ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵਿਰੋਧੀ ਧਿਰਾਂ ਰੋਸ ਪ੍ਰਦਰਸ਼ਨ ਵੀ ਕਰ ਰਹੀਆਂ ਨੇ ਤੇ ਹੁਣ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਨਵੇਂ ਸੈਸ ਲਗਾਏ ਜਾ ਰਹੇ ਨੇ, ਜਿਸ ਤੋਂ ਬਾਅਦ ਸਿਆਸਤ ਗਰਮਾ ਗਈ ਹੈ। ਇੱਕ ਬਿੱਲ ਪੇਸ਼ ਕੀਤਾ ਗਿਆ ਹੈ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਵੱਲੋਂ ਹਿਮਾਚਲ ਪ੍ਰਦੇਸ਼ ਵਿਧਾਨ ਸਭਾ ਦੇ ਵਿੱਚ, ਜਿਹਦੇ ਤਹਿਤ ਇੱਕ ਮਿਲਕ ਸੈਸ ਯਾਨੀ ਦੁੱਧ ਸੈਸ ਤੇ ਦੂਜਾ ਵਾਤਾਵਰਣ ਸੈਸ ਲਗਾਉਣ ਦੀ ਗੱਲ ਕੀਤੀ ਗਈ ਹੈ। ਇਹਦੇ ਤਹਿਤ ਜਿਹੜੇ ਲੋਕ ਇੱਕ ਸੌ ਪੱਚੀ ਯੂਨਿਟ ਤੋਂ ਵੱਧ ਬਿਜਲੀ ਦਾ ਇਸਤੇਮਾਲ ਕਰਦੇ ਨੇ, ਵੈਸੇ ਇੱਕ ਸੌ ਪੱਚੀ ਯੂਨਿਟ ਤੱਕ ਉੱਥੇ ਮੁਫਤ ਆ ਬਿਜਲੀ, ਤਾਂ ਉਹਨਾਂ ਦੇ ਉੱਤੇ ਇਹ ਸੈਸ ਲੱਗਣਗੇ। ਉਦਯੋਗਾਂ ਦੇ ਉੱਤੇ ਵੀ ਵੱਖੋ ਵੱਖਰੇ ਸੈਸ ਲੱਗਣਗੇ, ਸਟੋਨ ਕ੍ਰਸ਼ਰਾਂ ਦੇ ਉੱਤੇ ਵੀ ਇਹ ਜਿਹੜਾ ਸੈਸ ਲੱਗੇਗਾ। ਕਾਓ ਸੈਸ ਪੰਜਾਬ ਦੇ ਵਿੱਚ ਲੱਗਦਾ ਹੈ ਤੇ ਜਿਹੜਾ ਮਿਲਕ ਸੈਸ ਆ ਉੱਥੇ ਲੱਗੇਗਾ। ਕਹਿੰਦੇ ਮਿਲਕ ਸੈਸ ਦਾ ਉਦੇਸ਼ ਸਾਡਾ ਇਹ ਹੈ ਕਿ ਇਹਦੇ ਨਾਲ ਜਿਹੜੇ ਦੁੱਧ ਉਤਪਾਦਕ ਨੇ ਜਾਂ ਦੁੱਧ ਉਤਪਾਦਨ ਦੇ ਖੇਤਰ ਦੇ ਨਾਲ ਜੁੜੇ ਲੋਕ ਨੇ, ਉਹਨਾਂ ਦਾ ਫਾਇਦਾ ਹੋਵੇਗਾ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਤੇ ਜੇਕਰ ਆਪਾਂ ਮੋਟੀ ਜਿਹੀ ਨਜ਼ਰ ਮਾਰੀਏ ਕਿ ਕਿੰਨੀ ਕੁ ਜਿਹੜੀ ਉੱਥੇ ਜੇਬ ਦੇ ਉੱਤੇ ਮਾਰ ਪਵੇਗੀ ਲੋਕਾਂ ਦੇ, ਤਾਂ ਸਭ ਤੋਂ ਵੱਧ ਉਹਨਾਂ ਲੋਕਾਂ ਨੂੰ ਵਾਤਾਵਰਣ ਟੈਕਸ ਜਾਂ ਵਾਤਾਵਰਣ ਸੈਸ ਦਾ ਸਾਹਮਣਾ ਕਰਨਾ ਪਵੇਗਾ ਜਿਹੜੇ ਲੋਕ ਅੱਜ ਕੱਲ੍ਹ ਇਲੈਕਟ੍ਰਿਕ ਵਾਹਨਾਂ ਨੂੰ ਚਾਰਜ ਕਰਦੇ ਨੇ, ਚਾਰਜਿੰਗ ਪੁਆਇੰਟ ਬਣਾਏ ਹੋਏ ਨੇ, ਉਹਨਾਂ ਨੂੰ ਛੇ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਵਾਤਾਵਰਣ ਸੈਸ ਦੇਣਾ ਪਵੇਗਾ। ਇਸ ਤੋਂ ਇਲਾਵਾ ਉਦਯੋਗਾਂ ਦੀ ਗੱਲ ਕੀਤੀ ਜਾਵੇ ਤਾਂ ਉਦਯੋਗਾਂ ਦੇ ਉੱਤੇ ਵੀ ਇਹ ਜਿਹੜਾ ਸੈਸ ਲਗਾਇਆ ਗਿਆ ਹੈ। ਇਹਦੇ ਤਹਿਤ ਜਿਹੜੇ ਤਾਂ ਛੋਟੇ ਉਦਯੋਗ ਨੇ ਉਹਨਾਂ ਨੂੰ ਦੋ ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਸੈਸ ਦੇਣਾ ਪਵੇਗਾ, ਮੱਧਮ ਜਿਹੜੇ ਉਦਯੋਗ ਨੇ ਉਹਨਾਂ ਨੂੰ ਚਾਰ ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਸੈਸ ਦੇਣਾ ਪਵੇਗਾ ਤੇ ਜਿਹੜੇ ਵੱਡੇ ਉਦਯੋਗ ਨੇ ਉਹਨਾਂ ਨੂੰ ਦਸ ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਇਹ ਵਾਤਾਵਰਣ ਸੈਸ ਦੇਣਾ ਪਵੇਗਾ। ਤੇ ਜਿਹੜੀ ਘਰੇਲੂ ਬਿਜਲੀ ਆ ਉਹਦੇ ਉੱਤੇ ਮਿਲਕ ਸੈਸ ਲੱਗੇਗਾ, ਉਹ ਬਹੁਤ ਘੱਟ ਰੱਖਿਆ ਗਿਆ ਹੈ, ਸਭ ਲਈ ਬਰਾਬਰ ਹੈ, ਦਸ ਪੈਸੇ ਪ੍ਰਤੀ ਯੂਨਿਟ ਰੱਖਿਆ ਗਿਆ ਹੈ। ਪਰ ਫਿਰ ਵੀ ਜੇਕਰ ਬਿੱਲ ਦੇ ਵਿੱਚ ਯੂਨਿਟਾਂ ਵੱਧ ਜਾਂਦੀਆਂ ਨੇ, ਪ੍ਰਤੀ ਯੂਨਿਟ ਦੇ ਹਿਸਾਬ ਨਾਲ ਦਸ ਦਸ ਪੈਸੇ ਕਰਦੇ ਕਾਫੀ ਜਿਹੜੀ ਜੇਬ ਦੇ ਉੱਤੇ ਮਾਰ ਪੈ ਸਕਦੀ ਹੈ। ਇਸ ਤੋਂ ਇਲਾਵਾ ਜਿਹੜੇ ਸਟੋਨ ਕ੍ਰਸ਼ਰ ਨੇ ਉਹਨਾਂ ਨੂੰ ਦੋ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਵਾਤਾਵਰਣ ਸੈਸ ਦੇਣਾ ਪਵੇਗਾ ਤੇ ਜਿਹੜੇ ਵਪਾਰਕ ਖੇਤਰ ਦੇ ਵਿੱਚ ਨੇ ਉਹਨਾਂ ਨੂੰ ਦਸ ਪੈਸੇ ਇਹ ਰੱਖਿਆ ਗਿਆ ਹੈ। ਤੇ ਜਿਹੜੇ ਟੈਂਪਰੇਰੀ ਕਨੈਕਸ਼ਨ ਲੈਂਦੇ ਨੇ ਬਿਜਲੀ ਦਾ, ਜਿਹਨੂੰ ਆਰਜ਼ੀ ਮੀਟਰ ਵੀ ਕਹਿ ਦਿੰਦੇ ਆ, ਲੱਗ ਜਾਂਦੇ ਨੇ, ਉਹਨਾਂ ਨੂੰ ਦੋ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਸੈਸ ਦੇਣਾ ਪਵੇਗਾ ਵਾਤਾਵਰਣ ਦਾ। ਦੱਸ ਦਈਏ ਕਿ ਇੱਕ ਸੌ ਪੱਚੀ ਯੂਨਿਟ ਕਾਂਗਰਸ ਸਰਕਾਰ ਨੇ ਉੱਥੇ ਫ੍ਰੀ ਕੀਤੀ ਹੋਈ ਹੈ। ਪਿੱਛੇ ਜਿਹੇ ਇੱਕ ਹੋਰ ਫੈਸਲਾ ਵੀ ਆਇਆ ਸੀਗਾ ਜਿਹਦੇ ਤਹਿਤ ਜਿਹੜੇ ਲੋਕ ਟੈਕਸ ਭਰਦੇ ਨੇ, ਜਿਹੜੇ ਵੱਡੇ ਬਿਲਡਰ ਨੇ, ਵੱਡੇ ਉਦਯੋਗਪਤੀ ਨੇ, ਜਿਹੜੇ ਲੋਕ ਚੰਗੇ ਆਪਣੇ ਕਾਰੋਬਾਰ ਸੈਟਲ ਕਰਕੇ ਬੈਠੇ ਨੇ, ਉਹਨਾਂ ਨੂੰ ਇਹ ਸਹੂਲਤ ਇੱਕ ਸੌ ਪੱਚੀ ਯੂਨਿਟ ਮੁਫਤ ਵਾਲੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀਗਾ। ਤਾਂ ਇਸ ਫੈਸਲੇ ਦਾ ਵੀ ਕਈ ਥਾਵਾਂ ਤੇ ਵਿਰੋਧ ਹੋਇਆ, ਕਈ ਥਾਵਾਂ ਦੇ ਉੱਤੇ ਸ਼ਲਾਘਾ ਕੀਤੀ ਗਈ। ਪਰ ਹੁਣ ਇਹ ਜਿਹੜਾ ਨਵਾਂ ਫੈਸਲਾ ਹੈ, ਨਵੇਂ ਸੈਸ ਲੱਗਣ ਜਾ ਰਹੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਇਹਨਾਂ ਦੇ ਉੱਤੇ ਕੀ ਪ੍ਰਤੀਕਿਰਿਆਵਾਂ ਆਉਂਦੀਆਂ ਨੇ, ਕੀ ਟਿੱਪਣੀਆਂ ਆਉਂਦੀਆਂ ਨੇ, ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।